ਸਿਰਾ ਕਰਤਾ ਹੈ।
ਖਿੱਚ ਕੇ ਪਊਗਾ ਇਹ।
ਲੈ,
ਉਹ ਬੱਲੇ, ਮੈਂ ਪਾਉਣਾ ਤੈਨੂੰ ਨਾ।
ਸਪੈਸ਼ਲ ਬਣਾਇਆ ਇਹ।
ਯਾਨੀ ਦੇਸੀ ਪੁਰਜਾ ਆਪ ਤਿਆਰ ਕੀਤਾ ਹੈ।
ਆਪ ਤਿਆਰ ਕਰਿਆ।
ਹਾਂ।
ਹੁਣ ਸਾਰੇ ਜਿਵੇਂ ਹੁਣ ਤੂੰ ਕੱਲਾ ਇੱਧਰੋਂ ਪੂਰਾ ਵਧੀਆ ਦਿਸੀ ਜਾਂਦਾ, ਇੱਧਰ ਬੈਠਾ
ਚੱਕ ਬਾਬਾ।
ਤਾਂ ਸਹੀ ਫਿਰ
ਆ ਇੱਧਰ ਦੀ ਨਾ
ਇੱਧਰ ਦੀਦਾ ਉਹ।
ਇਧਰੋਂ ਪੈ ਗਿਆ, ਇਧਰੋਂ ਗਾਂਹ ਕਰ।
ਕੋਈ ਤੂੰ ਕਰੀ ਚੱਲ ਗੱਲਾਂ, ਤੈਨੂੰ ਦਿਖਾ ਦਿੰਦੇ ਆ।
ਨਾ ਹੁਣ ਛੱਡਿਆ ਹੋਇਆ ਇਹ ਜੋ ਬੰਦ ਤਾਂ ਕਰ ਦੋ ਫਿਰ ਕੋਈ ਗੱਲ।
ਹਾਂ, ਛੱਡਿਆ ਵਾ। ਨਹੀਂ ਨਹੀਂ, ਉਹ ਤਾਂ ਆਪਾਂ ਬਣਾਉਣੇ ਅੜ ਕੇ ਤਾਂ ਹਲੇ ਤੂੰ ਹੀ ਕਰਦੇ ਆ, ਉਹੀ ਗੱਲਾਂ ਕਰਦੇ, ਉਹ ਤਾਂ ਆਪਾਂ ਬਣਾਉਣੇ ਆ, ਬੈਠਾ ਦੋਨੇ ਹੀ ਬੈਠਾਂਗੇ, ਦੋਨੇ ਬਹਿ ਕੇ ਆਪਾਂ ਦੋਨੇ ਹੀ ਬਣਾਵਾਂਗੇ।
ਅੱਛਾ, ਅਜੇ ਤਾਂ ਉਹੀ ਕਰਦੇ ਆ। ਹਾਂ ਹਾਂ, ਗੱਲਬਾਤ ਤਾਂ ਫਿਰ ਉਹੀ ਜਿਹੀ ਤਦੇ ਹੁੰਦੀ ਹੈ
ਬਾਬਾ ਪਲਾਸ ਲੈ ਕੇ ਆ।
ਹੂੰ
ਜਿਹੜੀ ਜਿਹੜਾ ਨਾ ਕਿਉਂ ਬਈ ਜਿਹੜੇ ਇਹ ਇਹ ਇਹਦਾ ਕੰਮ ਹੈ।
ਹੂੰ
ਅੱਜ ਕੱਲ੍ਹ ਦੇ ਬੱਚਿਆਂ ਨੂੰ ਨਾ ਹੋਰ ਕੁਛ ਨਹੀਂ ਹੈਗਾ, ਖਰ ਖੁਰਾਕਾਂ ਦਾ ਵੀ ਨਹੀਂ ਪਤਾ।
ਆ ਵੀ ਲੱਗਿਆ ਤੇਰਾ ਛੱਡ ਜਾ
ਹੂੰ
ਆ ਹੁਣ ਵੀ ਉੱਥੇ ਗੱਲਾਂ ਇਹੋ ਹੀ ਕਰਦੇ ਆਏ ਆ।
ਹੂੰ।
ਇਹਨਾਂ ਕਾਠੀ ਦੂਜੀ ਲਵਾਉਣੀ ਭਾਰੀ ਬਾਬੇ ਦਾ
ਆ ਭਾਊ ਸੀ ਨਾ ਭਾਊ ਸਾਡੇ ਕਨੀਓ
ਹਾਂ।
ਇਹ ਕਾਠ ਤੇ ਨਰੋਈ ਆ।
ਕੜਾਹਾ ਲਈ ਆਉਣ ਪੰਜ ਛੇ ਜਣੇ ਔਰ ਅੱਡੇ 'ਚ ਇਹ ਖੜਾ ਭਾਊ
ਹੂੰ।
ਮੈਂ ਕਿਹਾ ਚੰਨੇ ਜਾਂ ਪਲਾਸ।
ਹਰੀਕਾ ਦਰਸ਼ਨ ਭਾਊ
ਹੂੰ, ਦਰਸ਼ਨ ਭਾਊ।
ਹੂੰ
ਅੱਡੇ 'ਚ ਬਾਈ ਖੜਾ ਤੇ ਕਿਵੇਂ ਕਹਿੰਦਾ ਭੈਣ ਨੇ ਲੱਗੇ ਪਏ ਆ ਛੇ ਸੱਤ ਜਾਣੇ, ਰੱਖੋ ਇੱਥੇ।
ਹੂੰ
ਜੀਰਾ ਵੀ ਸੀਗਾ ਤੇ ਭਾਈ ਕੜਾਹਾ ਰਖਾ ਲਿਆ।
ਹੂੰ
ਗਾਂਧੀ ਦਾ ਮੰਗਣਾ ਸੀ ਉਸ ਦਿਨ ਖਿਉਣਕੇ ਦਾ, ਤੇ ਭਾਈ ਕੜਾਹਾ ਰਖਾ ਲਿਆ, ਧਰੋ ਕਹਿੰਦਾ ਮੇਰੇ ਸਿਰ ਤੇ।
ਬੱਲੇ,
ਹੂੰ
ਭਾਈ ਮੜਾਸਾ ਮਾਰ ਲਿਆ, ਮੈਨੂੰ ਜਾਣੀ ਹੁਣ ਉਵੇਂ ਹੀ ਦਿਸੀ ਜਾਂਦਾ। ਉਹਨੇ ਲਾਹ ਕੇ ਨਾ ਆਪਦੀ ਖੇਸ ਜਿਹਾ ਤੇ ਮੜਾਸਾ ਧਰ ਕੇ ਇਹਨਾਂ ਨੇ ਮੂਧਾ ਧਰਤਾ ਉਹਦੇ ਸਿਰ ਤੇ।
ਹੂੰ ਹੂੰ ਇਹਦੇ ਵਰਗਾ ਸੀ, ਇਹਦੇ ਵਰਗਾ ਸੀ ਉਹ
ਹਾਂ,
ਕੌਣ ਕਿਹੜਾ
ਭਾਊ,
ਜਮਾ ਜਮਾ
ਚੱਕਦਾ?
ਦਰਸ਼ਨ ਭਾਊ।
ਦਰਸ਼ਨ
ਦਰਸ਼ਨ ਭਾਊ
ਉਹ ਤਾਂ
ਭਾਊ ਦੇ ਚ।
ਹਰੀਕਾ ਉਹਨੇ ਨਾ
ਬਾਹਰ ਨਰੋਆ ਸੀ ਬਈ।
ਹੂੰ
ਪੈਰਾਂ ਭਾਰ ਬਹਿ ਗਿਆ ਤੇ ਕੜਾਹਾ ਮੂਧਾ ਮਾਰਤਾ ਸਿਰ ਤੇ।
ਆਹੋ, ਇੱਥੇ ਭਾਈ ਵਾਲੇ ਬਹੁਤ ਰਹਿੰਦਾ ਰਿਹਾ।
ਬਾਈ ਉਹ ਸਿੱਧਾ ਹੀ ਖੜਾ ਹੋ ਗਿਆ,
ਹੂੰ।
ਹੂੰ
ਐਂ ਖੜਾ ਹੋ ਗਿਆ।
ਹੂੰ।
ਇਹ ਚੱਲਦਾ ਤਾਂ ਨਹੀਂ ਹੁਣ?
ਚੱਲਦਾ ਵਾ।
ਚੱਲ
ਪਹਿਲੀਆਂ ਦੇ ਵਿੱਚ ਨਾ, ਪਹਿਲੀਆਂ 'ਚ ਕੜਾਹੇ, ਜਿਵੇਂ ਆਪਾਂ ਹੁਣ ਤੂੰ ਕਹਿੰਦਾ ਉਹ ਚੱਕ ਲਿਆ, ਜਿਹੜੇ ਆਹ ਕੜਾਹੇ ਪਏ ਨਾ ਪਹਿਲੀਆਂ 'ਚ, ਜਦੋਂ ਬਰਾਤ ਜਾਣ ਜਾਂਦੇ ਹੁੰਦੇ ਸੀ ਤੇ ਆਪਣੇ ਬਜ਼ੁਰਗ ਨੇ ਤੋਂ ਕੁੰਡੇ ਤੋਂ ਫੜ ਕੇ ਐਂ ਘਕਾਉਂਦੇ ਸੀ, ਦਾਲੇ ਆਪਦੇ ਦਾਲੇ ਦਾਲੇ ਲਈ ਫਿਰਦੇ ਹੁੰਦੇ ਸੀ ਪੈਰਾਂ ਤੇ ਖੜ ਕੇ।
ਹਾਂ ਹਾਂ ਕਈ ਹਾਂ ਕਹਿੰਦੇ ਕਕਾਇਆ ਹੈ। ਹਾਂ ਕਿਵੇਂ ਕਹਿੰਦੇ ਇੱਕ ਜਗ੍ਹਾ,
ਭੈਣ ਨਾ ਘੱਟੋ ਘੱਟ ਦੋ ਮਣ ਦਾ ਹੋਊ ਇਹ, ਦੋ ਢਾਈ ਮਣ ਦਾ ਕੁਆਂਟਲ ਦਾ, ਤੇ ਕੁਆਂਟਲ ਵਜਨ ਨੂੰ ਪੈਣਾ ਐ, ਬਾਂਹ ਨਾਲ ਹੀ ਧੂ ਲੈਣਾ ਐ,
ਹੋਊਗਾ ਹੋਊਗਾ।
ਹਾਂ ਕਹਿੰਦੇ ਕਕਾ ਲੈਂਦੇ ਸੀ।
ਐਂ ਘਕਾਉਂਦੇ ਸੀ, ਕਦੇ ਇੱਧਰਲੀ ਬਾਂਹ ਨਾਲ, ਕਦੇ ਇੱਧਰਲੀ ਬਾਂਹ ਨਾਲ।
ਹਾਂ ਉਹਨਾਂ ਦੀ ਇੰਨਾ ਸੀ
ਹੂੰ
ਉਹ ਚੱਲ ਨਹੀਂ ਸੌਂਦਾ, ਰਹਿਣ ਦੇ, ਪੈ
ਉਸ।
ਛੇ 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 ਫੁੱਟ ਯਾਰ ਕੱਦ ਤੇ ਤਿੰਨ ਤਿੰਨ ਮਣ ਵਜਨ,
ਗਿਆ ਕਿਰਾ।
ਹਾਂ
ਭੈਣਾ ਪੈਰ ਖੜੂਗਾ ਫੇਰ ਹੀ ਆ।
ਬਾਈ ਜੀ, ਉਸ ਦਿਨ ਤੋਂ ਮੈਂ ਉਹਦੇ ਘਰੇ ਮਗਰ ਚਲਿਆ ਗਿਆ। ਮੈਂ ਉਹਨੂੰ ਜਾ ਕੇ ਪੁੱਛਿਆ, ਗੁਰੂ ਘਰ ਬੈਠੇ ਆ, ਮੈਂ ਕਿਹਾ ਵੀ ਦੂਜਾ ਆਪਣਾ ਭਰਾ ਹੀ ਲੱਗਦਾ ਸੀ। ਮੈਂ ਕਿਹਾ ਬਾਈ ਕਿਹੜੀ ਖੁਰਾਕ ਖਾਂਦਾ ਤੂੰ ਇਹੋ ਜਿਹੀ, ਮੈਨੂੰ ਵੀ ਦੱਸ ਯਾਰ ਜਿਹੜੀ ਜਾਨ ਪੈ ਜਾਵੇ।
ਹੂੰ
ਮੈਨੂੰ ਕਹਿੰਦਾ ਸ਼ੇਰਾ ਆਰਸੀ ਦਾ ਤੇਲ ਲਾ ਲਿਆ ਕਰ, ਮੇਥੇ ਪਾ ਲਏ, ਘਿਓ ਪਾ ਲਿਆ ਬਰਾਬਰ ਦਾ, ਤੇ ਨਾਲ ਕਹਿੰਦਾ ਵਿੱਚ ਖੋਆ, ਉਹਨਾਂ ਹੀ ਖੋਆ ਪਾ ਲਿਆ ਤੇ ਸ਼ੱਕਰ ਪਾ ਲਈ, ਬੇਸਣ ਪਾ ਲਿਆ, ਆਟਾ ਨਾ ਪਾਈ।
ਹੂੰ
ਮੈਂ ਕਿਹਾ ਅੱਛਾ ਬਾਈ ਜੀ, ਤੁਸੀਂ ਕਹੋਗੇ ਵੀਹ ਪੱਚੀ ਸਾਲ ਲਗਾਤਾਰ ਦੋ ਕਿਲੋ ਅਲਸੀ ਦਾ ਤੇਲ ਤੇ ਅੱਧਾ ਕਿਲੋ ਮੇਥੇ। ਇਹ ਹੁਣ ਤਾਂ ਕਹਿ ਦਿੰਦੇ ਆ ਇਹਨੂੰ ਭਿਉਂ ਦਿਓ, ਇਹਦੀ ਕੜੱਤਣ। ਉਹ ਕੜੱਤਣ ਕਾਹਤੋਂ ਮਾਰਨੀ ਆ? ਕੜੱਤਣ ਤਾਂ ਸਾਡੇ ਸਰੀਰ ਚੋਂ ਉਹਨੇ ਚੱਕਣੀ ਆ, ਉਹਨੇ ਬੈ ਚੱਕਣੀ ਆ ਕੜੱਤਣ ਨੇ।
ਹੂੰ ਕੜ ਕੜੱਤਣ ਤਾਂ ਉਹਨੇ ਚ।
ਇਹਨਾਂ ਨੂੰ ਖਾਣ ਦਾ ਹੀ ਨਹੀਂ ਪਤਾ।
ਹੂੰ।
ਮੇਰੇ ਵਾਲੀ ਪੰਜੀਰੀ ਕੋ ਖਾਂਦਾ ਨਹੀਂ ਸੀਗਾ, ਉਮੀ ਨੂੰ ਇੱਕ ਵਾਰ ਦੇਤੀ ਤੇ ਮੈਂ ਮੈਨੂੰ ਕਹਿੰਦਾ ਨਾ ਨਾ, ਬਾਹਰ ਸਿੱਟਿਆ। ਮੈਂ ਕਿਹਾ ਕਿਉਂ? ਕਹਿੰਦਾ ਕੌੜੀ ਵਾਲੀ ਆ। ਉਹ ਕੜੱਤਣ ਸਾਡੇ ਸਰੀਰ ਚੋਂ ਬੈ ਚੱਕਦੀ ਸੀ।
ਸਾਡਾ ਬਜ਼ੁਰਗ ਯਾਰ ਲਾਉਂਦਾ ਰਿਹਾ ਤਗੜੀ, ਮੈਨੂੰ ਇਹ ਦਸ ਦਸ ਕਿਲੋ ਰਲਾ ਲੈਣੀ ਉਹਨੇ ਐਣੇ ਹਲਦੀ ਲਟਰ ਪਟਰ ਜਾ ਪਾ ਕੇ।
ਹਾਂ ਬਾਈ ਆ ਚਾਚਾ, ਹਾਂ ਉਹ ਲਾਉਂਦਾ ਹੁੰਦਾ ਸੀ।
ਹਾਂ, ਅਸੀਂ ਨਹੀਂ ਸੀ ਖਾਂਦੇ ਹੁੰਦੇ ਉਹਦੇ ਲਈ, ਅਸੀਂ ਨਹੀਂ ਸੀ ਖਾਂਦੇ।
ਹਾਂ ਹਾਂ ਬਹੁਤ ਲਾਉਂਦਾ ਸੀ ਉਹਨੇ।
ਹੂੰ
ਅੱਛਾ ਫੇਰ ਰਹਿ ਗਈ ਗੱਲ, ਉਹ ਲਗਾਤਾਰ ਜਣੀ ਖਾਧੀ, ਉਹਦੇ ਨਾਲ ਨਾ ਬਾਈ ਜੀ ਕੀ ਸੀ, ਸਰੀਰ ਗੰਢਿਆ ਗਿਆ, ਗੰਢਿਆ ਢੂਈ ਅੱਜ ਤੱਕ ਵੀ।
ਹੂੰ।
ਹੁਣ
ਇਹ ਆ ਵੀ ਹਲੇ ਤਾਂ ਪੂਰਾ ਵਧੀਆ ਪਿਆ ਸੇਵਕ ਯਾਰ, ਨਾ ਕੋਈ ਹੱਡ ਗੋਡਾ ਦੁਖਦਾ ਭੈਣ।
ਆ ਹੁਣ ਤਿਹੱਤਰਵਾਂ ਤਿਹੱਤਰਵਾਂ ਲੱਗਿਆ ਵਿਆ ਤੇ
ਹਲੇ ਮੈਂ ਤਾਂ ਹਲੇ ਹੋ ਗਿਆ ਕਮਜ਼ੋਰ ਮੇਰਾ ਸਰੀਰ ਭੈਣ। ਹਾਂ।
ਲੈ ਵੀ
ਪਰ ਢੂਈ ਨਹੀਂ ਅੱਜ ਤੱਕ ਦੁਖੀ ਗਈ ਨਾ,
ਹੂੰ
ਕੁੜਤਾ ਬਈ ਪਲਾਸ ਹੁਣ ਨਹੀਂ ਕੁੜਦਾ।
ਜਮਾਂ ਹੀ ਨਹੀਂ। ਤੜਕਿਓ ਵੀ ਹੁਣ ਮੈਂ ਮਿਹਨਤ ਲਾਉਣਾ ਜਿੰਨੀ ਕਾ ਅੱਜ ਹੀ ਤਾਂ ਵੀ ਸੋਟੀ ਬਣਾ ਮੜੀ ਆ ਦੇਖ।
ਆ ਵੀ ਰੱਖ ਪਤਾ ਤੇਰੇ ਮੱਖੀਆਂ ਬਹੁਤ ਬੈਠੀਆਂ ਸੀ।
ਹੂੰ
ਅੱਜ ਵੀ ਤੜਕਿਓ ਜਦੋਂ ਮੈਂ ਬਹਿਣਾ ਆ ਕਰਕੇ ਐਂ ਕਰਕੇ
ਹੂੰ ਹੂੰ। ਆਹ ਦੋਨਾਂ ਨਾਲ ਐਂ ਕਰੀ ਜਾਣੀਆਂ।
ਦੇਖਿਆ ਕਰ।
ਆਹੋ,
ਪੂਰਾ ਅੱਧਾ ਘੰਟਾ ਲਾਉਣਾ ਹੀ ਲਾਉਣਾ ਐਂ ਕਰਕੇ।
ਜਿਹੜਾ ਬੰਦਾ ਯਾਰ ਆਪਦੇ ਸਰੀਰ ਤੇ ਬਾਈ ਲਾਉਂਦਾ ਉਹ ਬਿਮਾਰ ਨਹੀਂ ਹੁੰਦਾ, ਮੰਨ ਜੋ ਮੇਰੀ ਗੱਲ।
ਤੇ ਐਵੇਂ ਕਹੀਏ ਖਾਦ ਖੁਰਾਕ
ਬੰਦਾ ਆਪਦੇ ਸਰੀਰ ਨੂੰ ਤਾਂ ਟਾਈਮ ਦਿੰਦਾ ਹੀ ਨਹੀਂ ਯਾਰ।
ਮੈਂ ਨਾ ਤੈਨੂੰ ਬਾਈ ਬੁਖਾਰ ਬਖੂਰ ਵੀ ਨਹੀਂ ਚੜਦਾ ਹੋਣਾ ਛੇਤੀ ਕੋਈ, ਹੈ ਨਾ?
ਉਹਦੀ ਕਿਰਪਾ ਨਾਲ ਨਹੀਂ ਚੜਿਆ ਨਾ ਨਾ ਨਾ।
ਨਾ ਨਾ, ਕੁਛ ਨਹੀਂ ਯਾਰ, ਸਾਰੇ ਹੀ ਕਹਿੰਦੇ ਆ ਇਹ ਗੱਲ ਤਾਂ ਯਾਰ। ਸਿਆਣੇ ਕੀ ਡਾਕਟਰ ਵੀ ਕਹਿੰਦੇ ਆ, ਉਹ ਕਹਿੰਦੇ ਤੁਸੀਂ ਅੱਧਾ ਘੰਟਾ ਦੇ ਸਰੀਰ ਨੂੰ ਦਿਓ ਸੁਬਾਹ ਸੁਬਾਹ। ਚਾਹ ਪੀ ਲਈ, ਚਾਹ ਪੀ ਕੇ ਤੋਂ ਬਾਅਦ ਆਪਾਂ ਵਿਹਲੇ ਆ, ਉਦੋਂ ਬੈਠਾ ਬੈਠਾ ਐਂ ਕਰੀ ਚੱਲ,
ਅੱਛਾ ਰਹਿ ਗਈ ਗੱਲ ਹੁਣ ਬਾਬੇ
ਮੈਂ ਨਹੀਂ ਲੈਂਦਾ ਦਵਾਈ, ਮੈਂ ਲਾਸਟ ਵਾਲੀ ਹੁਣ ਗਿਆ ਕੱਲ੍ਹ ਮੇਰੇ ਸੱਟ ਨਹੀਂ, ਮੈਂ ਕਦੇ ਦਵਾਈ ਲੈਣੀ ਬੁਖਾਰ ਬਖੂਰ ਮਹਾਰਾਜ ਦੀ ਕਿਰਪਾ
ਐਂ ਨਾ ਕਰੀ ਜਾ ਕੁਛ ਨਾ ਕੁਛ, ਐਂ ਕਰੀ ਚੱਲ, ਕਰੀ ਚੱਲ ਕੁਛ ਨਾ ਕੁਛ।
ਬਾਬੇ ਦੇ ਆਪਾਂ
ਹੁਣ ਆਪਾਂ ਬੈੱਡ ਤੇ ਪੈਂਦੇ ਆ, ਬੈੱਡ ਭੈਣ ਦੇਣੇ ਆਪਣੇ ਆ ਥੱਲੇ ਵਰਗੇ ਹੀ ਆ,
ਲੈਂਦਾ ਨਹੀਂ।
ਹਾਂ
ਤੇ ਚੁੱਪ ਕਰਕੇ ਭੂਰਾ ਭਾਰਾ ਕਰਦੇ ਪਾਸੇ ਲਾ ਉੱਤੇ ਪੈਣਾ, ਐਂ ਲੱਤਾਂ ਚੱਕ ਕੇ ਕਰੀ ਜਾਂ ਬਾਹਾਂ ਕਰਕੇ ਕਰੀ ਜਾਂ ਜਿਵੇਂ ਮਰਜ਼ੀ ਐਂ ਐਂ ਕਰੀ ਚੱਲ।
ਕਿੰਨਾ ਚੱਕਰ ਆਪਾਂ ਥੱਲੇ ਪੈਂਦੇ ਰਹੇ ਹਾਂ ਅਸੀਂ, ਕਿੰਨਾ ਚੱਕਰ।
ਹਾਂ।
ਅੱਛਾ ਹੁਣ ਗੁਰੂ ਘਰ ਬੈਠੇ ਤੀਹ ਸਾਲ ਮੈਂ ਥੱਲੇ ਆਸਣ ਲਾਇਆ, ਤੀਹ ਸਾਲ ਥੱਲੇ ਹੀ।
ਹੂੰ ਹੂੰ
ਤੇ ਢੂਈ ਤੇ ਜੇ ਮੈਂ ਹੁਣ ਹੁਣ ਵੀ ਤੁਹਾਨੂੰ ਕਹਿ ਦਿਆਂ ਨਾ, ਚੁੰਡੀ ਨਹੀਂ ਮੇਰੀ ਭਰੀ ਜਾਂਦੀ ਅਜੇ ਵੀ।
ਹੂੰ ਹੂੰ
ਢੂਈ ਤੇ ਅਜੇ ਵੀ ਚੁੰਡੀ ਨਹੀਂ ਭਰੀ ਜਾਂਦੀ, ਨਾ ਪੱਟਾਂ ਤੇ ਤੇ ਨਾ ਢੂਈ ਤੇ,
ਪੱਟ ਤੇਰੇ ਬਹੁਤ ਵਧੀਆ ਹੁੰਦੇ ਸੀ ਬਾਈ।
ਅੱਜ ਵੀ ਨਹੀਂ ਭਰੀ ਜਾਂਦੀ ਚੁੰਡੀ, ਉਵੇਂ ਹੀ ਬਸ ਬਸ
ਹੂੰ।
ਲੋਕਾਂ ਨੇ ਪੱਟਾਂ ਨਹੀਂ ਦੇਖੀ ਜਾਣਾ ਇਹਦੇ ਨਹੀਂ, ਹਨਾ?
ਆਏ ਆ।
ਆਹ
ਤੂੰ ਉੱਤੇ ਜਾਨਵਰ ਜਾਵੇ।
ਇਹ ਊਂ ਵੀ ਮਲਾ ਇੱਕ ਨਹੀਂ ਸੀ ਗਿਣ ਦਿੰਦਾ, ਤੇ ਜੇ ਤਾਂ ਫੜਨ ਵਾਲਾ ਬੰਦਾ ਇੱਧਰ ਆ, ਇਹ ਇੱਧਰ, ਉਹ ਇੱਧਰ ਆ, ਇਹ ਇੱਧਰ।
ਇੱਕ ਪਾਸੇ ਨੂਰਪੁਰੀ ਜੀ ਸੀ, ਇੱਕ
ਹੁਣ ਇੱਕ ਆਪਣੇ ਪੰਡਤ ਆ ਭੈਣ ਦਾ, ਉਹ ਕਿੱਥੋਂ ਆਹ ਹਨੀ ਪੰਡਤ, ਉਹ ਕਰਦਾ ਤੇਰੇ ਵਾਲਾ ਮੋਚਨ।
ਉਹ ਹਨੀ ਪੰਡਤ ਮੈਂ ਜਮਾ ਕਹਿੰਦਾ ਸੀ, ਮੈਂ ਕਿਹਾ ਬਸ ਉਸੇ ਆਧਾਰ ਤੇ ਹੀ ਆ।
ਹਾਂ, ਜਮਾ ਇਹਦੇ ਤੇ ਆ ਉਹ ਹਨੀ ਪੰਡਤ ਭੈਣ।
ਆਪਣੇ ਬਣਦਾ ਇੰਨੀਆਂ ਲਿਚਕਾਂ
ਨਹੀਂ ਨਹੀਂ,
ਨਹੀਂ
ਦਿੰਦਾ। ਉਹ ਠੀਕ ਆ।
ਉਹ ਉੱਥੋਂ ਵਾਲਾ ਆਪਣੇ ਯਾਰ ਕੀ ਉਹਦਾ ਆ ਕਪੂਰਥਲੇ ਵਾਲੇ ਪਿੰਡ ਦਾ ਉਹ ਹਨੀ ਪੰਡਤ, ਖਨੀ ਕਿੱਥੋਂ ਵਾਲਾ ਕਹਿੰਦੇ ਹੁੰਦੇ ਆ ਭੈਣ ਦਾ ਹੋਰ ਹੀ ਨਾਂ ਯਾਰ।
ਉਹ ਇੱਧਰਲਾ ਕਪੂਰਥਲੇ ਕੰਨੀ ਦਾ ਮੇਰਾ ਖਿਆਲ। ਹਾਂ ਬੜਾ ਉਹਨੇ ਉੱਤੋਂ ਦੀ ਛਾਲ ਮਾਰਨੀ ਆ ਹਰ ਵਾਰੀ।
ਉਹ ਸਾਲਾ ਉੱਤੋਂ ਦੀ ਛਾਲ ਵੀ ਮਾਰ ਜਾਂਦਾ ਤੇ ਲੱਤ ਤਾਂ ਇੰਨੀ ਦਿੰਦਾ ਗੜਿੱਚੀ ਤਾਂ ਉਹ ਬੰਦਾ ਭੈਣਾ ਬੈਠਾ ਹੀ ਰਹਿ ਜਾਂਦਾ, ਉਹ ਹੱਸਣ ਲੱਗ ਜਾਂਦੇ ਆ।
ਅੱਛਾ ਕਈ ਕਈ ਬੰਦੇ ਤਾਂ ਕਰਦੇ ਆ, ਅਜੇ ਰੂਪਾ ਲਾਲੇ ਕਾ ਹੈਗਾ।
ਪਤਾ ਹੈਗੇ ਕਬੱਡੀ ਖਿਡਾਰੀ ਬਹੁਤ ਚੋਟੀ ਦੇ ਸਾਡੇ ਬਾਈ, ਖੇਡਾਂ ਬਹੁਤ ਖੇਡਦੇ ਆ।
ਹੂੰ ਹੈਗਾ।
ਅਸੀਂ ਨੈਟ ਢਿੱਲਾ ਕਰ ਲੈਣਾ ਵਾਲੀਬਾਲ ਦਾ ਜੇ ਸਕੂਲ 'ਚ, ਜੇ ਅਜੇ ਤਾਂ ਉਦੋਂ ਉਹ ਕੁੱਲੀਆਂ ਜਿਹੀਆਂ ਪਾਈਆਂ ਸੀ ਸਕੂਲ 'ਚ, ਨੈਟ ਢਿੱਲਾ ਕਰਕੇ ਨੈਟ ਨੂੰ ਚੱਕੀ ਜਾਣਾ, ਨੈਟ ਚੱਕੀ ਜਾਣਾ, ਛੇ ਫੁੱਟ ਦੇ ਨੈਟ ਦੇ ਉੱਤੋਂ ਦੀ ਮਾਰਨ ਲੱਗ ਗਿਆ ਮੈਂ ਛਾਲ ਉੱਤੋਂ ਦੀ, ਦੇਖ ਲਾ ਤੂੰ।
ਹੂੰ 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 ਹੂੰ। ਧੰਨਿਆ ਹੋ ਲਈ ਕੁਰਸੀ ਚੱਕ ਕੇ ਹੋ ਉਹਦੇ ਪਈ। ਆ ਮੈਂ ਤੇ ਸੇਵਕ ਬਹਿਨੇ ਬਰਾਬਰ ਹੋ ਗਿਆ, ਅਗਲਾ ਕਹਿਣਗੇ ਯਾਰ ਆ ਗਏ ਬਈ ਉਹ ਕਬੱਡੀ ਪਲੇਅਰ ਪੁਰਾਣੇ।
ਹਾਂ, ਨਾਲੇ ਬਣਾਓ ਫਿਲਮ।
ਆਹ ਬਣਾਉਣੇ ਆ।
ਤੇ ਉਹ ਜਿਹੜੇ ਆ ਨਾ, ਉਹ ਖੁਰਾਕਾਂ ਦੇ ਅੱਜ ਵੀ।
ਹਾਂ, ਨਾਲੇ ਉਹ ਕਰਿਓ ਬਈ ਆਹ ਸਾਧ ਘਿਓ ਦਿੰਦਾ ਰਿਹਾ ਸਾਨੂੰ, ਇਹੀ ਖੜਾਉਂਦਾ ਰਿਹਾ ਸਾਨੂੰ।
ਹਾਂ ਹਾਂ ਹਾਂ,
ਨਹੀਂ, ਜਿਹੜਾ ਘੋਂਦਾ ਸੀ ਉਹੀ ਸੀ ਉਹ।
ਹਨਾ ਜੀ ਓਏ
ਇੱਥੇ ਜੇ
ਬਾ ਇੱਕ ਤਾਂ ਬਾਗੇ ਵਾਲਾ ਦਿੰਦਾ ਹੁੰਦਾ ਸੀ ਸਾਕੇ ਉਹ ਸਾਧ
ਹਾਂ ਚਲਾ ਹੈਗਾ।
ਇੱਥੇ ਆ ਜਾ।
ਹੂੰ।
ਖਿਲਾਰੀਆਂ ਨੂੰ, ਇੱਕ ਸਾਡੇ ਆ ਬਈ ਆਹ।
ਹੈਂ, ਸਾਰਿਆਂ ਦੇ ਹੀ ਬਣਾਓ
ਨਹੀਂ ਨਹੀਂ, ਤੁਹਾਡੀ ਤੁਹਾਡੀ
ਇਹ ਤਾਂ ਬੜੇ ਚੁੱਕਣੇ ਖੜ ਵੀ ਸਕਦੇ।
ਮੈਂ ਤੇ ਮੈਂ ਤੇ ਸੇਵਕ ਤਾਂ ਬਹੁਤ ਚਿਰ ਖੇਡੇ, ਤਾਂ ਅੱਠ ਦਸ ਸਾਲ ਖੇਡੇ ਇਕੱਠੇ ਲਗਾਤਾਰ
ਲਗਾਤਾਰ। ਹਾਂ, ਤੇ ਮਿਹਨਤ ਵੀ ਬਾਈ ਉਹੀ ਹੈ।
ਬਹੁਤ। ਮੈਂ ਤਾਂ ਇੱਥੇ ਯਾਰ ਤੁਹਾਡਾ ਬੁੜਾ ਸੱਚ ਨੂੰ ਇੱਕ ਉਹ ਸੁਣਾਉਂਦੇ ਆ ਹਿਸਟਰੀ। ਅਸੀਂ ਨਾ ਇੱਥੇ ਖੇਡ, ਚਲੋ ਹੀ ਖੇਡਾਂ ਤੇ ਸਾਡਾ ਆਪਾਂ ਵੀ ਕਿੱਥੇ ਗਏ ਯਾਰ, ਉੱਥੇ ਚੜ੍ਹ ਬੱਧਣੀ ਅਸੀਂ ਖੇਡੇ ਬੱਧਣੀ।
ਹੂੰ
ਹੂੰ, ਨਾਲ ਨਾ ਨਾ ਵੀ ਬੋਲੀ ਫੇਰ ਹੀ ਪਤਾ ਲੱਗੂ ਅਗਲੇ ਨੂੰ।
ਜਦੋਂ ਬੱਧਣੀ ਖੇਡੇ ਨਾ, ਹਾਂ ਜਦੋਂ ਬੱਧਣੀ ਖੇਡੇ ਤੇ ਭਾਈ ਅਸੀਂ ਹਾਰ
ਹਾਂ ਹਾਂ,
ਨਾ ਵੀ ਬੋਲਿਓ।
ਗਏ ਦਮ ਦੇ ਪੱਖੋਂ।
ਹਾਂ ਹਾਂ
ਤੁਹਾਡਾ ਬੁੜਾ ਸਾਡੇ ਨਾਲ ਕਹਿੰਦਾ ਸਿਰੋਂ ਮੈਨੂੰ ਲੈ ਕੇ ਚਲੇ, ਕਹਿੰਦਾ ਠੀਕ ਹੈ ਚੱਲ। ਤਾਂ ਇਹਨੂੰ ਪੁੱਛਦੇ ਰਹਿੰਦੇ ਸੀ ਵੀ ਤਾਇਆ ਯਾਰ ਕਿਵੇਂ, ਉਹ ਕਹਿੰਦਾ ਮੈਂ ਖੇਡਦਾ, ਉਹ ਦੱਸ ਦਿੰਦਾ ਸਾਨੂੰ ਦੱਸ ਦੋ। ਜਦੋਂ ਅਸੀਂ ਨਾ ਹਾਰ ਗਏ, ਜਾਂਦੇ ਹੀ ਹਾਰ ਗਏ, ਉਹ ਸਾਲੇ ਦੇ ਉਹ ਹਾਰਦੇ ਅਸੀਂ ਹੈ ਨਹੀਂ, ਸਾਡਾ ਦਮ ਚੜ੍ਹ ਜੇ।
ਹਾਂ ਹਾਂ
ਹੂੰ
ਤੇ ਜਦੋਂ ਫਿਰ ਸਿਆਣੇ ਕਹਿੰਦੇ ਮੇਲੇ 'ਚ ਸਾਡਾ ਜੀਅ ਨਹੀਂ ਨਾ ਬੰਦੇ ਦਾ ਲੱਗਦਾ ਹੁੰਦਾ ਜਦੋਂ ਹਾਰ ਜੇ।
ਹੂੰ ਹੂੰ
ਅਸੀਂ ਨਹਿਰ 'ਤੇ ਆ ਗਏ, ਸਾਨੂੰ ਸਿਆਰਿਆਂ ਨੂੰ ਕਢਾ ਲਿਆ। ਕਹਿੰਦਾ ਗੱਲ ਸੁਣੋ ਏ, ਕਹਿੰਦਾ ਗੱਲ ਸੁਣ ਲਓ ਮੇਰੀ ਇੱਕ, ਜੇ ਤਾਂ ਕਬੱਡੀ ਖੇਡਣਾ ਫਿਰ ਤਾਂ ਮੇਰੇ ਆਖੇ ਲੱਗ ਜਿਓ, ਜੇ ਨਹੀਂ ਖੇਡਣਾ ਤੇ ਨਹਿਰ 'ਚ ਮਾਰੋ
ਹੂੰ
ਅੱਜ ਤੋਂ ਲੰਗੋਟੇ ਲਾ ਦਿਓ, ਛੱਡੋ,
ਲੰਗੋਟੇ, ਲੰਗੋਟੇ ਲਾ ਕੇ ਮਾਰੋ ਨਹਿਰ 'ਚ।
ਹੂੰ ਹੂੰ
ਅਸੀਂ ਕਹਿੰਦਾ ਤਾਇਆ ਕਾਹਤੋਂ ਯਾਰ? ਕਹਿੰਦਾ ਯਾਰ ਤੁਸੀਂ ਠੀਕ ਆ, ਤੁਹਾਡੀ ਖੇਡ ਵਧੀਆ, ਖੇਡ ਨਹੀਂ ਮਾੜੀ, ਤੁਸੀਂ ਤਾਂ ਦਮ ਪੱਖੋਂ ਹਾਰੇ ਜਾਂ ਤੁਹਾਡਾ ਦਮ ਹੀ ਹੈ ਨਹੀਂ ਸੀ।
ਹੂੰ ਹੂੰ
ਹੂੰ
ਤੁਹਾਨੂੰ ਅਗਲੇ ਨੇ ਤੁਹਾਨੂੰ ਦਮ ਦੇ ਪੱਖੋਂ ਮਾਰਿਆ, ਤੁਸੀਂ ਕੌਡੀ ਪਾਉਂਦੇ ਹੈਂਕਣ ਲੱਗ ਜਾਂਦੇ ਆ ਕੇ, ਉਹ ਅਗਲਾ ਪੈਂਟ ਲਈ ਜਾਂਦਾ ਸੀ, ਤੁਸੀਂ ਖੜ ਜਾਂਦੇ ਸੀ, ਉਹੀ ਟਾਈਮ ਨਾਲ ਤੁਹਾਡਾ ਹੈ ਨਹੀਂ, ਉਹੀ ਉਹ ਜਿੱਤ ਗਏ।
ਸਟੈਮਿਨਾ ਹੈ ਨਹੀਂ।
ਕਹਿੰਦਾ ਲੈ ਮੇਰੇ ਆਖੇ ਇੱਕ ਮਹੀਨਾ ਕਹਿੰਦਾ ਪ੍ਰੈਕਟਿਸ ਕਰ ਲਓ, ਕਿਸੇ ਦੇ ਘਰੇ ਨਾ ਪਿਓ ਤੇ ਖੇਤ ਪੈ ਜਿਓ, ਤੇ ਇੱਕ ਮਹੀਨੇ ਨੂੰ ਜਾ ਕੇ ਸਿੱਧੀ ਪਾ ਲਿਓ ਉਹਨਾਂ ਨਾਲ। ਅਸੀਂ ਆਖਿਆ ਵੀ ਠੀਕ ਆ। ਫਿਰ ਆਪਣੇ ਲਈ ਮੋਟਰ ਵੀ ਸੀ ਸੀ ਨਾ, ਫਿਰ ਇੱਥੇ ਆ ਗਏ ਅਸੀਂ, ਚੱਕ
ਹਾਂ, ਇੱਥੇ
ਹੂੰ
ਲਿਆਂਦੇ ਮੰਜੇ ਰੂਪਾ ਮੈਂ ਇਹ ਤੰਬੂ ਲਾਤੇ।
ਇੱਥੇ ਫਿਰ ਅਸੀਂ ਪੱਕੇ ਤੰਬੂ ਲਾਤੇ ਫਿਰ ਪੱਕੇ।
ਤੇ ਫਿਰ ਇੱਥੋਂ ਹੀ ਨਹਿਰ ਪੈ ਕੇ ਤੇ ਸੇਵਕ ਨੇ ਇਹਨੇ ਸਾਨੂੰ ਭਜਾਉਣਾ ਰੈਡੀ ਸਟਾਪ ਕਰਕੇ ਨਹਿਰ ਪੈ ਕੇ ਕਦੇ ਧਾਰਾ ਵਾਲਾ ਪੁਲ, ਕਦੇ ਪਹਿਲਾਂ ਵੀ ਬੱਧਣੀ ਵਾਲਾ ਪੁਲ,
ਹਾਂ।
ਤੁਸੀਂ ਤੁਸੀਂ ਹਿਸਾਬ ਲਾਓ ਵੀ ਕਿੱਥੇ ਵਧਣੀ ਵਾਲਾ ਪੁਲ ਹੈ, ਔਰ ਰਾਹ 'ਚ ਸਪਰਿੰਟਾਂ ਚਾਲੀ ਬਿਆਲੀ ਤੇ ਜਾਂਦਿਆਂ ਨੇ ਸਪਰਿੰਟਾਂ ਮਾਰਨੀਆਂ ਪੰਜਾਹ ਪੰਜਾਹ ਮੀਟਰ ਵਾਲੀਆਂ।
ਉੱਥੋਂ ਤੁਰਨਾ। ਹੂੰ ਹੂੰ ਇਹਨੇ ਕਹਿਣਾ ਰੈਡੀ, ਉਦੋਂ ਚੱਕ ਲੈ।
ਰੈਡੀ ਇੱਕ ਦੋ ਤਿੰਨ ਕਰਕੇ ਜਦੋਂ ਐ ਮੈਂ ਕਹਿੰਦਾ ਗੋਲੀ ਵਾਂਗੂ ਨਿਕਲਣਾ, ਸਟਾਪ, ਫਿਰ ਐਕਸਰਸਾਈਜ਼ਾਂ, ਫਿਰ ਐਕਸਰਸਾਈਜ਼ਾਂ, ਰੈਡੀ, ਫਿਰ ਇਹਨੇ ਲਾਈਨ ਅਪ ਹੋ ਜਾਣਾ, ਫਿਰ ਉਹ ਤੋਂ ਬਾਅਦ ਵੱਡੀ ਬੱਧਨੀ ਦੇ ਪੁਲ ਨੂੰ ਹੱਥ ਲਾ ਕੇ ਮੁੜਨਾ।
ਹੂੰ ਹਾਂ ਹਾਂ ਹੂੰ
ਉਹ ਵੜਨਾ।
ਮੁੜਦੇ ਹੁੰਦੇ ਨੇਰੇ ਨੇਰੇ।
ਹਾਂ, ਨੇਰੇ ਨੇਰੇ। ਅੱਛਾ, ਇੱਕ ਵਾਰ ਇੱਕ ਵਾਰ ਅਸੀਂ ਤਿਆਰੀ ਕਰੀ ਜਾਈਏ ਮਾਲਸਾ ਮੂਲਸਾ ਕਰਕੇ, ਤੇ ਭਾਈ ਇਹਦਾ ਚਾਚਾ ਆ ਗਿਆ, ਚਾਚਾ ਆ ਗਿਆ ਤੇ ਆ ਕੇ ਉਹ ਕਹਿੰਦਾ ਕੀ ਕਰੀ ਜਾਂਦੇ ਹੋ ਤੁਸੀਂ, ਉਹ ਸੁੱਤੇ ਹੀ ਨਹੀਂ ਅਜੇ।
ਹੂੰ ਗੁਰਦਿਆਲ ਗੁਰਦਿਆਲ
ਜਿਵੇਂ ਆਪਣੇ ਪੰਜਾਬੀਆਂ ਗਾਲ ਕੱਢ ਕੇ ਕਹਿਣਾ, ਕਹਿੰਦਾ ਤੁਸੀਂ ਸੁੱਤੇ ਹੀ ਨਹੀਂ। ਮੈਂ ਕਿਹਾ ਅਸੀਂ ਤਾਂ ਦੂਜਾ ਆਪਣਾ ਤਿਆਰੀ ਕਰਦੇ ਆ ਜਾਣ ਦੀ। ਉਹ ਬਾਰਾਂ ਵਜੇ ਆ ਕਹਿੰਦਾ ਰਾਤ ਦੇ, ਸੁੱਤੇ ਹੀ ਨਹੀਂ। ਨਹੀਂ ਨਹੀਂ ਕਹਿੰਦਾ ਅਸੀਂ ਕਿਹਾ ਸੌਂ ਗਏ ਆ, ਕਿੰਨਾ ਟਾਈਮ ਹੋ ਗਿਆ? ਉਹ ਪਾਣੀ ਲਾਉਣਾ ਸੀਗਾ, ਉਹਦੇ ਕੋਲ ਇੱਕ ਹੁੰਦੀ ਸੀ ਘੜੀ ਜੀ ਗੋਲ ਜੀ, ਉਹ ਜੇਬ ਵਾਲੀ ਜੋ
ਉਹਦੇ ਕੋਲ ਘੜੀ, ਉਹਦੇ ਕੋਲ ਘੜੀ ਸੀਗੀ ਆ। ਹੂੰ
ਹਾਂ ਹਾਂ।
ਕੱਢੀ, ਕਹਿੰਦਾ ਬਾਰਾਂ ਵਜੇ ਆ। ਉਹ ਪਤੰਦਰੋਂ ਕਹਿੰਦਾ ਸੌਂ ਜਾਓ, ਸਾਰੀ ਰਾਤ ਨਹੀਂ ਸੌਂਦੇ। ਸ਼ੌਂਕ ਜਿਹੜਾ ਨਾ ਸ਼ੌਂਕ, ਸ਼ੌਂਕ ਨੇ ਮਿਹਨਤ ਲਵਾਈ ਸਾਡੀ।
ਹੂੰ ਉਹ ਨਾ ਫਿਰ ਅਸੀਂ ਦੂਜਾ ਆਪਣਾ ਕਰਵੇਲ ਜਦੋਂ ਉੱਥੇ ਕਰਕੇ ਪ੍ਰੈਕਟਿਸ ਅਸੀਂ ਇੱਥੋਂ ਗਏ ਫਿਰ, ਤੇ ਮਹੀਨੇ ਬਾਅਦ ਆ ਗਿਆ ਟੂਰਨਾਮੈਂਟ ਡੇਢ ਕੇ।
ਸ਼ੌਂਕ ਹੀ ਕਰਾਉਂਦਾ ਫੁੱਟਬਾਲ।
ਹੂੰ।
ਉੱਥੇ ਅਸੀਂ ਉੱਥੇ ਸੀ ਦੌਰੀ ਦੇ ਮਾਮੇ ਸੀ ਜਿਹੜੇ, ਉਹਨਾਂ ਦੀ ਉੱਥੇ ਬੁੱਕਤ ਚੰਗੀ ਸੀ।
ਹੂੰ
ਅਸੀਂ ਉਹਨਾਂ ਨੂੰ ਜਾ ਕੇ ਕਹਿਤਾ ਸੀ ਕਿ ਮਾਮਾ ਗੱਲ ਸੁਣ ਲਓ ਮੇਰੀ ਵੀ ਸਾਡਾ ਨਾ ਬੱਸੀਆਂ ਬਿਜਲੀ ਬੋਰਡ ਨੂੰ ਅਸੀਂ ਹਾਰੇ ਬੱਧਣੀ, ਵੀ ਸਾਡਾ ਸਿੱਧਾ ਉਹਨਾਂ ਨਾਲ ਪਵਾ ਦਿਓ ਬਾਹਠ ਕਿਲੋ ਦਾ,
ਹਾਂ
ਹੂੰ
ਤੇ ਜੇ ਤਾਂ ਇਹ ਜਿੱਤ ਗਏ ਤਾਂ ਤਿੰਨ ਦਿਨ ਇਹ ਖੇਡਣਗੇ, ਜੇ ਅਸੀਂ ਜਿੱਤ ਗਏ ਅਸੀਂ ਖੇਡਾਂਗੇ।
ਹੂੰ
ਉਹਨਾਂ ਨੂੰ ਸਾਲੇ ਨੂੰ ਹੰਕਾਰ ਸੀ ਵੀ ਇਹ ਤਾਂ ਜਿੱਤੇ ਵੇ ਆਪਣੇ ਤਾਂ ਉਹਦੇ ਨਾਲੇ।
ਹਾਂ
ਹੂੰ ਹੂੰ
ਕਹਿੰਦੇ ਲਿਆ ਵੀ ਘਲਾ ਦਿਓ। ਵੀ ਸਾਡਾ ਮੈਚ ਉਹਨਾਂ ਨਾਲ ਸਿੱਧੋ ਸਿੱਧੀ ਪਾਤਾ ਉਹਨਾਂ ਨੇ ਪਹਿਲੇ ਦਿਨ ਹੀ, ਤੇ ਨਹੀਂ ਬਾਹਰ ਕਿਲੋ ਤੀਜੇ ਦਿਨ ਹੋਣੇ ਸੀਗੇ, ਤੇ
ਹੂੰ ਹੂੰ
ਹਾਂ।
ਉਹ ਪਾਤਾ ਤੇ ਭਾਈ ਚੱਲ ਪਿਆ ਕੰਮ ਭੈਣ ਦਾ ਬਹੁਤ ਵੀ ਲੜਕਰਾ ਵੱਜਾ ਭੈਣ ਦਾ। ਤੇ ਸਾਡਾ ਅਸੀਂ ਘੱਟੋ ਘੱਟ ਪੰਜਾਂ ਛੇਆਂ ਪੁਆਇੰਟਾਂ ਤੇ ਉਹਨਾਂ ਨੂੰ ਜਿੱਤੇ।
ਹੂੰ ਹੂੰ।
ਤੋਂ ਆਹ ਜਿਹੜਾ ਸੀ ਬੱਧੜੀ ਦੇ ਪੁਲ ਵਾਲਾ ਦਮ ਸੀ ਜਿਹੜਾ ਇਹ ਬਣਾ ਲਿਆ।
ਆਹੋ।
ਤੀਹ ਪੰਜ, ਤੀਹ ਪੰਜ ਪੈਂਤੀ, ਪੈਂਤੀ ਪੰਜ ਪੈਂਤੀ, ਇਹੋ ਜਿਹਾ ਟਾਈਮ ਸੀ।
ਹਾਂ, ਅਸੀਂ ਆ ਕੇ ਤਾਏ ਨੂੰ ਕਿਹਾ, ਤਾਇਆ ਲਾ ਗੱਲ ਸੁਣ ਲਾ, ਅੱਜ ਠੋਕ ਆਂਦੇ। ਮੈਂ ਕਿਹਾ ਉਹ ਕਹਿੰਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਇੱਕ ਮਹੀਨਾ ਲਾ ਲਓ ਤੇ ਮਹੀਨੇ ਸਿੱਧੀ ਪਾ ਦਿਓ।
<laughs>
ਹੂੰ
ਹਾਂ,
ਤੇ ਸਾਨੂੰ ਵੀ ਹੰਕਾਰ ਹੋ ਗਿਆ, ਸਿਆਣੇ ਕਹਿੰਦੇ ਢੱਠਾ ਹਰੀਆਂ ਕਰਕੇ ਭੈਣਾਂ ਲੱਗ ਜਾਂਦਾ ਰੰਭਣ।
ਹੂੰ ਹੂੰ
ਤੇ ਅਸੀਂ ਵੀ ਭਰਾਵਾ ਭੈਣ ਚੰਗਾ ਡੰਡ ਡੁੰਡ ਲਾਏ ਸਾਡੇ ਬਹੁਤ ਮਿਹਨਤ।
ਬੜੀ ਮਿਹਨਤ ਲਵਾਈ। ਅਗਲਾ ਕਹਿੰਦਾ ਖੇਲਾ ਸਿਓ ਯਾਰ ਹੈ ਬੰਤਾ ਸਿਓ ਮਾਸਟਰ ਸੀ, ਇਹ ਸੀ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਲਵਾਈ ਉਹਦੇ ਨਾਲ ਹੀ।
ਹੂੰ ਉਹ ਇਹਨੇ ਸੇਵਕ ਵੀ ਸਾਲ ਉਹਨੇ ਸਾਨੂੰ ਸਾਲ ਉਹਨੇ ਸਿਖਾਈ ਆ। ਉਹ ਕਹਿੰਦਾ ਜਦੋਂ ਜਿੱਤਦੇ ਹੋਈਏ ਜਿਸ ਵੀ ਤੁਹਾਡੇ ਪੁਆਇੰਟ ਉੱਤੇ ਆ, ਕਹਿੰਦਾ ਇੱਕ ਅੱਧੀ ਕਲਾਬਾਜੀ ਲਾ ਦੇਈਦੀ ਹੁੰਦੀ ਆ, ਕਹਿੰਦਾ ਸਾਰੀ ਉਮਰ ਬੰਦਾ ਯਾਦ ਰੱਖਦਾ, ਕਹਿੰਦਾ ਅਗਲਾ ਕਹਿੰਦਾ ਫਲਾਨਾ ਬੰਦਾ ਛਾਲ ਮਾਰਦਾ ਸੀ।
ਹਾਂ ਹਾਂ ਹਾਂ।
ਇਹ ਇਹੋ ਜਿਹੇ ਦਾਅ ਸਿਖਾਏ ਸਾਨੂੰ ਉਹਨੇ।
ਲੋਕ ਸਿਖਾਏ ਸਿਖਾਏ ਉਹਨੇ।
ਹੂੰ
ਜਿਹੜੀ ਮਿਹਨਤ ਆ ਨਾ,
ਰਾਬੇ ਵਾਲੀ ਮੋਟਰ ਤੇ ਆ ਜਾਂਦਾ ਹੁੰਦਾ ਸਾਡੇ ਕੋਲੇ, ਉਹ ਲੈਟਰ ਲੂਟਰ ਤੇ ਆ।
ਸਰੀਰ ਜਦ ਸਰੀਰ 'ਚ ਲਚਕ ਇੰਨੀ ਭਰ ਗਈ ਤੇ ਵੀ ਭਾਵੇਂ ਪੁੱਠਾ ਹੋ ਕੇ ਸਰੀਰ ਨੂੰ ਮੋੜ ਦੇ।
ਹਾਂ, ਤੇ ਹੋਰ ਬਹੁਤ ਅਸੀਂ ਤਾਂ ਫਿਰ ਉਦੋਂ ਮੁੜ ਕੇ ਤਾਂ ਬਹੁਤ ਚੜਕ ਉੱਠ ਗਏ ਇੱਕ ਸਾਲ ਚੜਕ ਗਏ ਤੇ ਤਿੰਨ ਦਿਨ ਅਸੀਂ ਲੀੜੇ ਨੇ ਉਹ ਮਾਂ ਦਾ ਪੁੱਤਾ ਪਾਏ।
ਹੂੰ
ਉਹ ਪੰਮਾ ਹੁੰਦਾ ਸੀ ਮਹਿਰਮੀ ਵਾਲਾ ਖਣੀ, ਉਹਦੀ ਭੈਣ ਦਾ ਘਰ ਸੀ ਨਾ, ਤੇ ਉਹਨਾਂ ਦੇ ਭਾਈ ਘਰੇ ਪਸ਼ੂ ਪਸ਼ੂ ਕਦੇ ਬਹੁਤ ਲਵੇਰੇ ਸੀ।
ਮੈਂ ਹਾਂ ਹਾਂ ਹਾਂ, ਉਹ ਵੀ ਜਾਂਦਾ ਜੀ।
ਹੂੰ
ਉਹ ਨਾ ਦੁੱਧ ਦੀ ਬਾਲਟੀ ਭਰ ਕੇ ਸਾਨੂੰ ਮਾਸ ਟੂਰਨਾਮੈਂਟ ਦੇ ਵਿੱਚ ਲੈ ਜਾਂਦੇ ਸੀ, ਉੱਥੇ ਪਿਆਉਣਾ।
ਹੂੰ।
ਉਹਨਾਂ ਨੇ ਕਹਿਣਾ ਦੁੱਧ ਵਾਲੇ ਯਾਰ ਸਾਰੀ ਦੇ ਤਿੰਨ ਟੀਮਾਂ ਸਾਡੇ ਕੋਲ ਤੇ ਪਾਈਆਂ ਵੀਆਂ।
ਸਾਡਾ ਬਾਪੂ ਦੱਸਦਾ ਸੀ, ਆਪਣੇ ਮਹੰਤਾਂ ਦਾ ਮੂਛਾ ਸੀ ਇੱਥੇ, ਇੱਥੇ ਕਬੱਡੀ ਕਰਾਈ, ਵੱਡੇ ਸੰਤ ਗੁਜ਼ਰੇ ਸੀ ਨਰਮ, ਹਾਂ ਨਰਮ ਮੈਂਗਲ ਸੰਤੋਖ ਨੇ ਪਹਿਲਾਂ ਦੇ ਪਹਿਲਾਂ ਹੁਣ ਪਤਾ ਨਹੀਂ ਉਹ ਸੀ
ਹਾਂਜੀ ਹਾਂਜੀ। ਹਾਂ ਹਾਂ ਹਾਂ।
ਮੈਂਗਲ ਸਿੰਘ ਸੀ।
ਤੇ ਮੈਂਗਲ ਸਿੰਘ ਸੀ ਤੇ ਮੱਲਿਆਣੇ ਵਾਲਾ ਇਹ ਜਿੱਤ ਗਏ ਇੱਥੇ ਭਾਈ ਉਹਨਾਂ ਨੂੰ,
ਹਾਂਜੀ। ਅੱਛਾ ਜੀ।
ਗੈਸ ਹੋਣੀ ਆ।
ਆਪਣੇ ਸਾਡੇ ਬਾਪੂ ਉਹਨਾਂ ਨੂੰ,
ਹਾਂ।
ਹੂੰ
ਤੇ ਲੋਕ ਗਾਲਾਂ ਪਿੰਡ ਸਾਰਾ ਕੱਢੇ,
ਅੱਛਾ।
ਹੂੰ
ਭੈਣ ਇੰਨੀ ਆਪਦੇ ਜਾਣੀ ਤੁਸੀਂ ਘੁੰਮਦੇ ਸੀ ਮੱਲਿਆਣੇ, ਗੈਸ ਹੋਣੀ ਜਿੱਤ ਗਏ।
ਹਾਂ, ਤੇ ਵੀ ਤੁਸੀਂ।
ਹੂੰ
ਹਾਂ ਗੈਸ ਹੋਣੀ। ਮੁੜ ਕੇ ਇਹਨਾਂ ਨੇ ਫਿਰ ਇੱਕ ਮਹੀਨਾ ਐਸੀ ਮਿਹਨਤ ਲਾਈ,
ਹਾਂਜੀ।
ਬਸ ਉਹੀ ਸਾਨੂੰ ਸੀ।
ਦੂਜੇ ਮੋਸ਼ੇ ਤੇ ਫਿਰ ਉਹ ਜਿੱਤ ਲਏ।
ਬਸ ਬਸ।
ਹੂੰ ਉਹੀ ਸਾਨੂੰ ਦੱਸੀ ਫਿਰ ਇਹਨੇ।
ਮੋਛਾ ਲੱਗਦਾ ਹੁੰਦਾ ਸੀ, ਬਰਸੀ ਆਪਾਂ ਕਹਿੰਦੇ ਮੋਛਾ ਕਹਿੰਦੇ, ਅੱਗੇ ਮੋਛਾ ਕਹਿੰਦੇ ਹੁੰਦੇ ਸੀ।
ਨਾ ਉਹ ਉਸ ਦਿਨ ਕਰਾਉਂਦੇ ਟੂਰਨਾਮੈਂਟ।
ਕਹਿੰਦਾ ਸਾਡੇ ਨਾਲ ਬਾਬੂ ਜੀ ਕਿਉਂ ਖੇਡਦਾ ਹੁੰਦਾ ਸੀ, ਕੀ ਉਹ ਮਹਿਰਮੀ ਵਾਲਾ।
ਠੀਕ, ਉਸ ਦਿਨ ਹੀ ਕਰਾਉਂਦੇ।
ਬਾਬੂ ਜੀ ਆਪ ਵੀ ਸੀਗਾ
ਬਾਬੂ ਜੀ।
ਆਹੋ ਕਹਿੰਦਾ, ਹਾਂ, ਤੇ ਕਹਿੰਦਾ ਖੇਡਦਾ, ਕਹਿੰਦਾ ਉਹਨੂੰ ਕਹਿੰਦਾ ਉਹਨੂੰ ਦੋ ਨੇ ਫੜ ਲਿਆ ਕਰੀ, ਕਹਿੰਦਾ ਕਰੀ ਉਹਦਾ ਕੀ ਜ਼ੋਰ ਬਹੁਤ ਲੱਗਿਆ।
ਦਰਬਾਰਾ ਸਿੰਘ।
ਕਹਿੰਦਾ ਉਹਨੂੰ ਨਹੀਂ ਪਤਾ ਦੋ ਫੜੀ ਫਿਰਦੇ ਆ ਮਗਰੋਂ, ਦੋਹਾਂ ਨੂੰ ਧੂ ਕੇ ਪਾਲੇ ਤੇ ਆ ਗਿਆ।
ਦੋਹੇ ਦੋ ਦੋਹਾਂ ਨੇ ਧੂ ਲਿਆ ਆ।
ਕਹਿੰਦਾ ਮੇਰਾ ਜ਼ੋਰ ਬਹੁਤ ਲੱਗਿਆ ਕੀ।
ਉਹ ਤਾਂ ਉਹ ਨਹੀਂ ਸਿੱਧਾ ਨਿਕਲਿਆ ਸੀ, ਆਂਦਾ ਧੂ ਕੇ ਲਿਆਉਂਦਾ ਹੁੰਦਾ ਸੀ।
ਬਾਈ ਜੀ ਉਦੋਂ ਨਾ ਇੱਕ ਸਭ ਤੋਂ ਵੱਡੀ ਗੱਲ ਸੀ, ਅਜੀਤ ਸਿੰਘ ਕੋਲ ਬੈਠਾ, ਦਸ ਦਸ ਕਿਲੋ ਇੱਕ ਇੱਕ ਮਹੀਨੇ ਦਾ ਘਿਓ, ਦਸ ਦਸ
ਜਾਣ ਕੀਤਾ।
ਹੂੰ
ਕਿਲੋ
ਹਾਂ, ਉਹਦੇ ਭੱਜਦਾ ਹੀ, ਹੁਣ ਨਹੀਂ ਭੱਜਦਾ ਕਿਸੇ ਦੇ।
ਪਾਇਦਾ ਸੀ।
ਘਿਓ ਨੇ ਇੰਨੀ ਲਚਕ ਸਰੀਰ ਦੇ ਅੰਦਰ ਲਿਆਂਦੀ ਆ ਜਿਹੜੀ ਹੁਣ ਤੁਹਾਨੂੰ ਦੱਸਦੇ ਆ, ਇਹ ਬਾਬੇ ਦੇ ਹੁਣ ਬੈਠੇ ਆ, ਹਕੀਕਤ ਆ ਸਹੀ।
ਹੂੰ
ਅਚਰਾਲ ਨਾਲ ਮੈਚ ਸੀ, ਕਣੀਆਂ ਪਈ ਜਾਣ ਤੇ ਨਾਰੂ ਹੋਣੀ ਭਾਈ ਇਹ ਜਿੰਨੇ ਵੀ ਸੀ ਇਹ ਟਰਾਲੀਆਂ ਹੇਠਾਂ ਬੜੇ ਤੁਰੇ ਫਿਰਨ।
ਹੂੰ।
ਤੇ ਜੀਤ ਮੈਨੂੰ ਕਹਿੰਦਾ ਯਾਰ, ਕਹਿੰਦਾ ਠੰਡ ਜੀ ਵੀ ਹੋ ਚੱਲੀ ਤੇ ਆਪਾਂ ਘਰ ਨੂੰ ਚੱਲ ਗਏ। ਮੈਂ ਕਿਹਾ ਚੱਲ ਨਿਕਲ ਚੱਲ।
ਹੂੰ।
ਚਾਰ ਛਾਲਾਂ ਮਾਰੀਆਂ ਘਰੇ, ਉਦੋਂ ਕਿਹੜਾ ਉੱਥੇ ਸਾਈਕਲ ਸੀ, ਮੋਟਰਸਾਈਕਲ,
ਹੂੰ।
ਹੂੰ
ਭਾਈ ਭੱਜੇ ਤੇ ਘਰੇ ਆ ਗਏ। ਘਰੇ ਆ ਕੇ ਬੇਬੇ ਨੂੰ ਆਖਿਆ ਵੀ ਘਿਓ ਪੰਘਰਾ ਕੇ ਦੇ ਸਾਨੂੰ।
ਹੂੰ।
ਤੇ ਭਾਈ ਉਦੋਂ ਬੁੜੀਆਂ ਦੇ ਚੁੱਲ੍ਹਿਆਂ ਦੇ ਵਿੱਚ ਗੋਹੇ ਲਾ ਦਿੰਦੀਆਂ ਸੀ ਅੱਗ ਮਚਾਉਣ ਨੂੰ।
ਹੂੰ ਹੂੰ
ਤੇ ਭਾਈ ਬੇਬੇ ਨੇ ਪੰਘਰਾ ਕੇ ਘਿਓ ਸਾਨੂੰ ਦੇਤਾ, ਕਹਿੰਦੀ ਕਿੰਨਾ ਕੁ ਚਾਹੀਦਾ?
ਕੱਚ ਦਾ ਗਲਾਸ ਹੈ ਕਿ ਪੈਣਾ।
ਇੱਕ ਇੱਕ ਕੱਚ ਦਾ ਗਲਾਸ ਦੋਨਾਂ ਨੇ ਪੀ ਕੇ ਗੁੜ ਖਾ ਕੇ, ਤੇ ਜਦੋਂ ਇੱਥੇ ਆਏ ਭੈਣਾ ਕੰਨਾਂ ਚੋਂ ਸਾਡੇ ਸੇਕ ਨਿਕਲੇ।
ਹੂੰ।
ਤੇ, ਤੇ ਜਦੋਂ ਇੱਥੇ ਆਏ ਮੈਂ ਚਲਾਇਆ, ਫਿਰ ਤੂੰ ਦੇਖ ਲੈ ਵੀ ਇਹ ਬਾਤੀਆਂ ਪਾਉਂਦਾ ਫਿਰ ਇਹ ਸਰੀਰ ਇਹ
ਹੂੰ
ਮੈਂ ਜਿਹੜਾ ਕਹਿੰਦਾ ਹਾਜ਼ਮ ਨਹੀਂ ਆਉਂਦਾ ਨਾ, ਤੂੰ ਪੀ ਕੇ ਇੱਥੋਂ ਭਾਈ ਵਾਲੇ ਦਾ ਨੈਟ ਭੱਜ, ਤੈਨੂੰ ਪਤਾ ਹੀ ਲੱਗਣਾ ਕਿਉਂ ਕਿੱਧਰ ਗਿਆ।
ਤਾਂ।
ਹੂੰ ਜਾਂ ਜਦੋਂ ਆਪਾਂ ਕੁਝ ਕਰਨਾ ਨਹੀਂ ਸਰੀਰ ਨੇ, ਫਿਰ
ਹਾਂ, ਉਹ ਤਾਂ ਗੱਲ ਸੁਣ ਨਹੀਂ, ਉਹ ਗੱਲ ਨਹੀਂ।
ਹਾਂ, ਕਰਨਾ ਨਹੀਂ ਉਦੋਂ ਨਹੀਂ ਹਾਜ਼ਮ ਆਉਂਦਾ।
ਤਾਂ ਫੁੱਲਣਾ ਜਾ ਰਹੇ ਨੇ, ਫਿਰ ਤਾਂ ਕੁਝ ਨਹੀਂ, ਫਿਰ ਤਾਂ ਰੋਟੀ ਵੀ ਨਹੀਂ ਹਜਮ ਆਉਂਦੀ।
ਹਾਂ
ਜਦੋਂ ਪ੍ਰੈਕਟਿਸ ਕਰੇਗਾ ਫੇਰ ਨਹੀਂ ਉਹਨੂੰ ਕੁਛ ਹੁੰਦਾ ਹੁੰਦਾ।
ਅੱਛਾ, ਆ ਵੀਰਾ ਹੈਗਾ ਨਾ ਅਜੇ ਮੈਂ ਵੀ ਨਹੀਂ ਵੀਰਾ ਉਹਨਾਂ ਦਾ ਰਮਦਾਸੀਆਂ ਦਾ ਬੁੱਟਰ ਡੇਰਾ ਤੇ ਹੋਟਲ ਸੀ ਇਹਦਾ,
ਆਹੋ। ਆਹੋ।
ਵੀਰਾ ਕਾਣਾ ਜਾ।
ਵੀਰਾ ਕਾਣਾ ਇੱਥੇ ਹੋਟਲ ਸੀ ਆਪਣੇ ਅੱਡੇ ਉੱਪਰ।
ਪਿਆਰੇ ਦਾ ਭਰਾ। ਰਸੂਲਪੁਰ ਅੱਡੇ 'ਚ।
ਹਾਂ ਹਾਂ ਵੀਰਾ, ਉਹਦੇ ਕੋਲੋਂ ਆਂਡੇ ਮੈਂ ਖਾਣੇ ਨਿੱਤ,
ਹੂੰ
ਹੂੰ।
ਅੱਠ ਆਂਡੇ।
ਬਾਬਾ ਜੀ, ਬਾਬਾ ਜੀ, ਸਤਿ ਸ੍ਰੀ
ਆਓ ਜੀ,
ਭਾਈ ਜੀ ਸਤਿ ਸ਼੍ਰੀ
ਅਕਾਲ।
ਸਤਿ ਸ੍ਰੀ ਅਕਾਲ, ਆਜੋ।
ਅਕਾਲ।
ਬਾਬਾ ਜੀ ਹੈਗੇ ਇੱਥੇ ਪ੍ਰਧਾਨ ਸਾਹਿਬ? ਕੋਈ ਮੇਲ ਹੋ ਜਾਂਦਾ ਜੀ?
ਕੰਮ ਦੱਸੋ।
ਹਾਂਜੀ।
ਆਪਣੇ ਕੋਲ ਜੀ ਲਾਈਟਾਂ ਸੀ ਇੱਕ ਐਲ ਈ ਡੀ ਸਰਕ ਲਾਈਟਾਂ ਸੌ ਵਾਟ ਦੀਆਂ ਜੀ, ਕੋਈ ਗੁਰੂ ਘਰ ਕੰਮ ਆਉਂਦੇ ਆ ਤੁਹਾਡੇ ਜੀ? L E D flood light ਸੌ ਵਾਟ ਦੀ ਜੀ।
ਨਹੀਂ, ਸਾਡੇ ਤਾਂ ਯਾਰ ਸਾਰੀਆਂ ਲੱਗੀਆਂ ਹੋਈਆਂ।
ਅਸੀਂ ਬਾਬਾ ਜੀ ਰੋਡ 'ਤੇ ਕੰਮ ਕਰੀ ਜਾਂਦੇ, ਜਿਹੜਾ ਭਾਰਤ ਮਾਲਾ ਰੋਡ ਨਹੀਂ ਬਣ ਰਿਹਾ ਵੱਡਾ ਫੋਰ ਬਾਈ ਫੋਰ, ਸਾਡੇ ਕੋਲ ਉੱਥੋਂ ਵਧੀਆ ਜੀ।
ਆਹੋ, ਮੈਂ ਸਮਝ ਗਿਆ ਤੁਹਾਡੀ ਗੱਲ।
ਮੈਂ ਕਿਹਾ ਚੱਲ ਗੁਰੂ ਘਰ ਪੁੱਛ ਲੈਂਦੇ ਆਪਾਂ, ਤੁਹਾਨੂੰ ਅੱਧੇ ਰੇਟ ਲਾ ਜਾਂਦੇ, ਬਾਕੀ ਡੀਜ਼ਲ ਡੂਜ਼ਲ ਤਾਰ ਤੂਰ ਸਮਾਨ ਕਾਫੀ ਹੁੰਦਾ ਗਾ, ਆਪਾਂ ਤੁਹਾਨੂੰ ਦੇ ਦਿਆ ਕਰਾਂਗੇ ਜਾਇਜ਼ ਰੇਟ 'ਤੇ ਜੀ।
ਤੂੰ ਨੰਬਰ ਦੇ ਜਾ ਸਾਨੂੰ ਆਪਦਾ,
ਆ ਫਿਰ ਕਰ ਲੈਣਗੇ।
ਨੰਬਰ ਆਏ ਆ ਬਾਬਾ ਜੀ, ਅਸੀਂ ਕਿਹੜਾ ਵੇਚਦੇ ਹਾਂ, ਸਾਡੇ ਕੋਲ ਲਾਈਟਾਂ ਅੱਜ ਆ, ਇਹਦਾ ਸਾਲ ਬਾਅਦ ਛੇ ਮਹੀਨੇ ਬਾਅਦ ਬਦਲਦੀਆਂ ਨੇ।
ਫਿਰ ਅਸੀਂ ਸਾਡੀ ਕਮੇਟੀ ਆ।
ਤੁਹਾਡੇ ਇੱਥੇ ਗੁਰੂ ਘਰ ਕੰਮ ਆ ਜਾਣਗੀਆਂ, ਡੀਜ਼ਲ ਲੈਣਾ ਫਿਰ ਤਾਂ ਅਸੀਂ ਕਰਾਂਗੇ।
ਇਹ ਰੋਡ ਦਾ ਇਹ
ਹਾਂ, ਅਸੀਂ ਕਰਾਂਗੇ ਬਈ ਇੱਕ ਬੰਦੇ ਨਾਲ ਸੈਟਿੰਗ ਐਂ ਤਾਂ ਹੈ ਨਹੀਂ ਲਾਈਟਾਂ ਇੱਥੇ ਦੇ ਦਿੱਤੀਆਂ, ਤਾਰ ਕਿਤੇ ਹੋਰ ਦੇ ਦਾਂਗੇ, ਡੀਜ਼ਲ ਕਿਤੇ ਹੋਰ। ਤੁਹਾਡਾ ਬਾਬਾ ਜੀ ਦੋ ਢਾਈ ਲੱਖ ਦਾ ਫਾਇਦਾ ਕਰਦਿਆ ਕਰਾਂਗੇ ਆਪਾਂ ਮਹੀਨੇ ਦਾ, ਪੰਜਾਹ ਰੁਪਏ ਲੀਟਰ ਲਾ ਦਿਆ ਕਰਾਂਗੇ ਡੀਜ਼ਲ ਲੈਣਾ ਗਾ, ਉਹ ਨੱਬੇ ਬਾਨਵੇਂ ਰੁਪਏ ਹੈ ਜੀ।
ਆ ਮੈਨੂੰ ਪਤਾ, ਉਸੇ ਅਸੀਂ ਵੀ ਲੈਂਦੇ ਰਹੇ ਨਾ।
ਹਾਂ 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 ਹਾਂ,
ਰੋਡ ਨਹੀਂ ਬਣਦਾ ਸੀ।
ਆਹੋ।
ਉਹ ਜਿਹੜੇ ਦੂਜੇ ਨਹੀਂ ਹੁੰਦੇ ਆਪਣੇ ਆਹ ਰੂਲਰ ਵਾਲੇ ਦੂਜੇ, ਉਹ ਸਾਰੇ ਤੇਲ ਦੇ
ਸਾਡੇ ਕੋਲੇ ਹਾਂ ਠੇਕੇ ਆ ਬਈ ਯਾਰ, ਸਾਡੇ ਕੋਲ ਤਾਂ ਢਾਈ ਤਿੰਨ।
ਹੂੰ
ਦਿੰਦੇ ਆ।
ਕਢਿਆ ਦੇ।
ਸਾਡੇ ਰਿਸ਼ਤੇਦਾਰ ਲੈਂਦੇ ਰਹੇ।
ਆਹੋ, ਇਹਨੂੰ ਰੋਕਦੇ ਬੰਦੇ ਕਰਦੇ ਯਾਰ, ਕਰੀ ਫੜਾ ਦੇ ਉਰੇ ਮੇਰੇ।
ਹਾਂ, ਇਹਨੂੰ ਰੋਕ ਦਿਓ ਜੀ।
ਲਾਈਟਾਂ ਫਿਰ ਕਿਹੋ ਜਿਹੀਆਂ ਤੁਹਾਡੀਆਂ?